ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੋਗ ਦੇ ਵਿੱਚ। ਹੋਰ ਸੁਣਾਓ, ਸਾਰੇ ਠੀਕ ਠਾਕ ਜੇ? ਤੇ ਅੱਜ ਸਾਡੇ ਇੱਥੇ ਮਾਸੀ ਜੀ ਦਾ ਬੇਟਾ ਤੇ ਸਾਡੀ ਭਾਬੀ ਜੀ ਆਏ ਆ ਤੇ ਪੂਰੇ ਆਏ ਨੇ, ਸਾਡੇ ਪੂਰੇ ਪੱਠੇ ਖਰਾਬ ਕਰਨ ਦੇ ਇੱਥੇ ਆ ਕੇ, ਠੀਕ ਹੈ। ਪੂਰੇ ਐ ਲੰਮੇ ਪਾ ਤੇ ਪੱਠੇ ਨੇ ਪੁੱਠੀਆਂ ਸਿੱਧੀਆਂ ਛਾਲਾਂ ਮਾਰ ਕੇ। ਤੇ ਕੁਝ ਕੁਝ ਅਸੀਂ ਕਲਿੱਪ ਬਣਾਏ, ਸ਼ੂਟ ਕੀਤੇ ਆ, ਉਹ ਆਪਾਂ ਵੀਡੀਓ ਦੇ ਵਿੱਚ ਪਾਉਣੇ ਆ ਤੇ ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਤੇ ਪੂਰਾ ਆਪਣੀ ਆ ਫਨ ਵੀਡੀਓ ਬਣਾਈ ਇੱਥੇ ਸਾਰੀ, ਠੀਕ ਹੈ ਜੀ। ਤੇ ਤੁਹਾਨੂੰ ਵਿਖਾਉਂਦੇ ਆ। ਆ ਸਾਡੇ ਇੱਧਰ ਆਏ ਆ ਭਾਬੀ ਜੀ ਹੁਣੀ ਤੇ ਇੱਧਰ ਸਾਡਾ ਅਮਨ, ਤੇ ਪੂਰੀਆਂ ਨਿਆਣਿਆਂ ਨਾਲ ਰੌਣਕਾਂ ਲਾਈਆਂ ਇਹਨਾਂ ਨੇ। ਆ ਇੱਧਰ ਸਾਡੇ ਸਾਹਮਣੇ ਭਾਬੀ ਜੀ ਤੇ ਇੱਧਰ ਸਾਡੇ ਅਮਨ, ਠੀਕ ਹੈ।
ਹਾਏ, ਸਤਿ ਸ਼੍ਰੀ ਅਕਾਲ।
ਤੇ ਪੂਰੇ ਭਾਬੀ ਜੀ ਹੁਣੀ ਪੂਰੇ ਇੰਜੋਏ ਕਰਨ ਡੇ ਇੱਥੇ ਆ ਕੇ, ਹੈਂ, ਇੱਕ ਦੂਜੇ ਨੂੰ ਸੁੱਟਣ ਡੇ ਸਟਾਲਿਆਂ ਦੇ ਵਿੱਚ ਤੇ ਜ਼ੋਰ ਵੇਖਣ ਡੇ ਆ, ਠੀਕ ਹੈ।
ਫਤਿਹ। ਨਹੀਂ ਨਹੀਂ, ਇਹ ਪਿਆਰ ਵੀ ਬੜਾ ਆ। ਆਖੋ ਮੈਂ ਹੁਣ ਉਹਨਾਂ ਨੂੰ ਫੁੱਲ ਦੇਣ ਲੱਗਾ ਹੈ ਤੇ ਪਰ ਪਲਾਸਟਿਕ ਦਾ ਵਾ,
ਆ ਹੁਣ ਫੁੱਲ ਜਾਣੀ ਕਿ ਤੇਰਾਂ ਸਾਲਾਂ ਬਾਅਦ ਪ੍ਰਪੋਜ਼ ਲੱਗੇ ਕਰਨ, ਠੀਕ ਹੈ।
ਇਹ ਪਲਾਸਟਿਕ ਦਾ ਫੁੱਲ ਹੈ। ਹੁਣ ਮੈਂ ਚੱਲ ਜਾਣਾ ਹੈ ਦੁਬਈ ਤੇ ਇਹਨੂੰ ਮੈਂ ਫੁੱਲ ਦੇ ਕੇ ਹੀ ਜਾਣਾ।
ਤੇ ਵੀਰ ਦੀ ਪੰਜ ਤਰੀਕ ਦੀ ਟਿਕਟ ਆ ਤੇ ਅੱਜ ਵੀਰ ਲੱਗਾ ਪ੍ਰਪੋਜ਼ ਕਰਨ। ਮੈਂ ਦੋਵੇਂ ਗੋਡੇ ਲਾ ਕੇ ਲੰਮੇ ਪੈ ਜਾ।
Hi, how are you? I am marry me.
ਆਏ ਓਏ, ਆਏ ਓਏ,
Hi, will you marry me?
ਆਏ ਓਏ, ਆਏ ਆਏ ਓਏ ਅਮਨ।
ਹਾਂ, ਮੈਂ ਭੁੱਲ ਗਈ ਤੇ ਭੁੱਲ ਗਈ।
ਵੇਖ ਲੋ ਹੈਂ।
Answer ਤਾਂ ਦੋ।
ਫੁੱਲ ਤੇ ਇਦਾਂ ਵੈਸੇ ਮੂੰਗਰਿਆਂ ਦੇ ਲਾਏ ਆ। ਆਹ ਵੇਖੋ, ਫੁੱਲ ਵੇਖ ਸਕਦੇ ਹੋ ਤੇ ਮੂੰਗਰਿਆਂ ਦੇ ਲਾਏ ਆ, ਪਰ ਆਹ ਮੂੰਗਰਿਆਂ ਦੇ ਨਹੀਂ, ਇਹ ਅਸਲੀ ਆ।
ਬਾਕੀ ਤੁਸੀਂ ਫੁੱਲ ਵੇਖ ਸਕਦੇ ਹੋ, ਠੀਕ ਹੈ, ਡਿਫਰੈਂਟ ਫੁੱਲ ਨੇ। ਹੂੰ ਇਹ ਅਸਲੀ ਨੇ।
ਹਾਂ, ਮਾਸੀ ਕਹਿੰਦੀ ਉੱਤੇ ਜਾਮ ਨੂੰ ਲਾ ਲੈਂਦੇ।
ਹੋਰ ਭਾਬੀ ਜੀ, ਕਿੱਦਾਂ ਲੱਗਾ ਅੱਜ ਇੱਥੇ ਆ ਕੇ?
ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਅੱਜ ਆਪਾਂ।
ਠੀਕ ਆ। ਤੇ ਅੱਜ ਭਾਬੀ ਹੁਣੀ ਸਾਡੇ ਕੋਲ ਆਏ ਆ ਤੇ ਹੁਣ ਆਪਾਂ ਜਾਣਾ ਇਹਨਾਂ ਕੋਲ ਬਟਾਲੇ, ਉਦਣ ਵੀ ਆਪਾਂ ਸ਼ੂਟ ਕਰਨਾ, ਠੀਕ ਹੈ। ਸਵੇਰੇ ਟਾਈਮ ਨਾਲ ਚੱਲ ਜਾਣਾ, ਸ਼ਾਮਾਂ ਨੂੰ ਆਉਣਾ ਇਹਨਾਂ ਕੋਲੋਂ ਹੋ ਗਏ। ਤੇ ਇੱਧਰ ਆ ਗਏ ਸਾਡੇ ਪ੍ਰਿਆ, ਇਹ ਸਾਡੇ ਸਭ ਤੋਂ ਵੱਡੇ ਅਦਾਕਾਰ ਨੇ, ਸਾਡੀ ਸਪੋਰਟ ਕਰਦੇ ਆ ਤਾਂ ਪੂਰਾ ਸਾਥ ਦਿੰਦੇ ਆ ਸਾਡਾ ਵਲੋਗ ਬਣਾਉਣ 'ਚ, ਠੀਕ ਹੈ।
ਹੂੰ ਆਹ ਸਾਡੀ ਮਾਸੀ ਮਾਸੀ ਨੂੰ ਵੀ ਫੁੱਲ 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 ਭਾਵੇਂ ਠਾਂ ਆ ਗਏ ਨੇ,
ਤੇ ਇੱਧਰ ਸਾਡੀ ਮੰਮੀ। ਹੂੰ ਹੈਂ
ਫੁੱਲ ਮੈਂ ਪਾਲਣ ਡਈ ਆ, ਲਾਲ ਤੇ ਪੀਲੇ ਬੜੇ ਸੋਹਣੇ ਫੁੱਲ ਹੋਏ ਨੇ, ਪਰ ਉਦੋਂ ਨੂੰ ਅਮਨ ਨੇ ਚਲੇ ਜਾਣਾ ਬਾਹਰ।
ਫੁੱਲ ਬੜੇ ਆ ਜਾਣੇ।
ਹੂੰ
ਕੋਈ ਨੀ, ਮਾਸੀ ਜੀ ਮੈਨੂੰ ਬਲੌਗ ਦੁਬਈ ਏਦਾਂ ਭੇਜਣਗੇ।
ਮਾਸੀ ਤੁਸੀਂ ਆ ਲਓ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਆ ਵੇਖੋ ਇੱਧਰ ਸਾਡੇ ਨੂੰਹ ਪੁੱਤ ਆਏ ਨੇ ਛੋਟੇ,
ਨੌ ਪੁੱਤ ਆਏ ਨੇ।
ਆ ਡਬਈ ਤੋਂ।
ਮਿਲਣ ਵਾਸਤੇ ਆਏ ਨੇ ਇੱਧਰ। ਤੇ ਹੁਣ ਅਸੀਂ ਆਖਿਆ ਹੁਣ ਅਸੀਂ ਬਣਾ ਕੇ ਜਾਣਾ ਬਲੌਗ ਬਲਾ ਕੇ ਇਹਨਾਂ ਦਾ। ਅਜੇ ਨਹੀਂ ਭੇਜਣਾ ਇਹਨਾਂ ਨੂੰ, ਹੁਣ ਸ਼ਾਮ ਤੱਕ। ਬੜੇ ਕਾਹਲੇ ਪਏ ਸੀ, ਮਾਸੀ ਜੀ ਜਾਣਾ ਜਾਣਾ। ਮੈਂ ਪਹਿਲਾਂ ਉੱਧਰ ਜਾਓ, ਚਟਾਲੇ ਵੱਲ ਜਾਓ, ਫਿਰ ਜਾ ਕੇ।
ਹੁਣ ਕੋਈ ਨਹੀਂ, ਰੋਟੀ ਢਾਬੇ ਤੋਂ ਖਾਧੀ ਗਈ ਜਾ ਕੇ।
ਕਹਿੰਦੇ ਸਟਾਰਟ ਤੁਸੀਂ। ਠੀਕ ਹੈ ਜੀ। ਤੇ ਕੱਲ ਜਾਂ ਪਰਸੋਂ ਹੀ ਕੋਸ਼ਿਸ਼ ਕਰਨੀ ਹੈ ਵੀਰ ਕੋ ਜਾਣ ਦੀ। ਠੀਕ ਹੈ ਜੀ। ਸਾਡੀ ਥੋੜੀ ਗਲੀ ਦੀ ਪ੍ਰੋਬਲਮ ਹੀ ਥੋੜੀ, ਗੱਡੀ ਅੱਜ ਸਾਡੀ ਨਿਕਲ ਜਾਣੀ ਕੱਲ ਤੱਕ, ਫਿਰ ਆਪਾਂ ਜਾਣਾ।
ਗੱਡੀ ਨਾ ਨਿਕਲੇਗੀ, ਹੈਲੀਕਾਪਟਰ ਬੁਲਾਇਆ ਉਹਨਾਂ, ਚੁੱਕ
ਠੀਕ ਹੈ।
ਆਹੋ,
ਠੀਕ ਹੈ।
ਕੇ ਰੋਡ ਤੇ ਲੈ ਆਉਣੀ।
ਚੁੱਕ ਕੇ ਸਿੱਧਾ ਮਾਰਨਾ ਭਾਬੀ ਦੇ ਕੋਠੇ ਤੇ।
ਉਹ ਅਮਨ ਨੇ ਮੰਗਾ ਲੈਣਾ ਡਬਈਓਂ।
ਤੇ ਚੁੱਕਿਆ ਤੇਰਾ।
ਤੇ ਇੱਧਰ ਅੱਜ ਅਮਨ ਨੇ ਪ੍ਰਪੋਜ਼ ਕਰਤਾ ਪੂਰਾ ਤੇਰਾਂ ਸਾਲਾਂ ਬਾਅਦ।
ਅੱਜ ਬੀਜੀ ਕਹਿੰਦੇ ਸਾਡੇ ਆਓ।
ਠੀਕ ਹੈ।
ਹੁਣ ਦੋ ਸਾਲ ਬਾਅਦ ਆਉਣਾ, ਫੇਰ ਵਿਆਹ ਕਰਨਾ।
ਹਾਂ, ਫਿਰ ਵਿਆਹ ਕਰਨਾ। ਠੀਕ ਹੈ, ਅੱਜ ਪ੍ਰਪੋਜ਼ ਕਰਤਾ, ਹੁਣ ਦੋਵਾਂ ਤਿੰਨਾਂ ਸਾਲਾਂ ਬਾਅਦ ਆ ਕੇ ਵਿਆਹ ਕਰ ਲੈਣਾ। ਠੀਕ ਹੈ। ਤੇ ਦੁਬਾਰਾ ਅਮਨ।
ਇਹ ਸਾਡੀ ਮਾਸੀ ਜੀ, ਚੱਲ ਕੋਈ ਨਹੀਂ,
ਹਾਂ, ਕੋਈ ਨਹੀਂ, ਹੋ ਜਾ,
ਹਾਂ, ਇਹ ਮਾਸੀ ਜੀ ਚੱਲ ਕੋਈ ਨਹੀਂ।
ਹੋ ਚੱਲ ਮਾਸੀ, ਮਾਸੀ ਚੱਲ ਕੋਈ ਨਹੀਂ।
ਕੋਈ ਨਹੀਂ, ਏਦਾਂ ਹੀ ਹੁੰਦਾ ਜੇ।
ਮਾਸੀ ਕਹਿੰਦੀ ਚਾਹ ਪੀਓ।
ਹਾਂ, ਇਦਾਂ ਹੀ ਹੁੰਦਾ ਵਾ, ਚਾਹ ਪੀਓ ਤੂੰ, ਕੋਈ ਗੱਲ।
ਚਾਹ ਪੀਓ, ਰੋਟੀ ਖਾਓ ਘੜੀ ਘੜੀ।
ਠੀਕ ਹੈ ਜੀ। ਬਾਕੀ ਚਲੋ ਅੱਜ ਵਧੀਆ ਟਾਈਮ ਪਾਸ ਹੋ ਗਿਆ ਸਾਡਾ, ਦਿਨ ਵਧੀਆ ਲੰਘ ਗਿਆ ਸਾਡਾ ਅੱਜ।
ਇਹ ਵੀ ਆਂਦਾ ਵੇਚ। ਬਹੁਤ ਵਧੀਆ।
ਠੀਕ ਹੈ ਜੀ।
ਜਿਹੜਾ ਬਲੌਗ ਬਣਾਉਣ ਵਾਲਾ ਉਹ ਤੇ ਆਇਆ ਨਹੀਂ ਅੰਦਰ।
ਹਾਂ, ਤੇ ਬਾਕੀ ਨਹੀਂ ਤੇ ਕੋਈ ਕਿਸੇ ਕੰਧ ਨਾਲ ਲੱਗਾ ਫੋਨ ਫੜ ਕੇ, ਕੋਈ ਕਿਸੇ ਨਾਲ। ਚਲੋ ਅੱਜ ਬਹਿ ਕੇ ਗੱਲਾਂ ਬਾਤਾਂ ਕੀਤੀਆਂ।
ਉਹ ਪਰੌਂਠੀ ਲੱਗੀ ਸਾਡੀ। ਮੈਂ ਚੱਲ ਚਾਰ ਦਿਨ ਆ ਵਿਚਾਰੀ ਆਈ, ਚੱਲ
ਆ, ਉਹ ਨਹੀਂ ਆਈ ਹਨਾ। ਚੱਲ ਕੋਈ ਨਹੀਂ, ਲੱਗ ਲੈ।
ਹੂੰ ਚਲੋ
ਛੁੱਟੀਆਂ ਨੇ ਚਾਰ ਦਿਨ।
ਟਾਈਮ ਲੱਗਣ ਦਾ।
ਹੂੰ ਆਹੋ ਟਾਈਮ ਆ ਫੋਨ ਨਾਲ ਲੱਗਣ ਦਾ।
ਦੱਸੋ ਭਾਬੀ, ਫਿਰ ਕਿੱਦਣ ਆਈਏ ਅਸੀਂ?
ਬਾਅਦ 'ਚ ਕੰਧਾਂ ਨਾਲ ਨੁੱਕਰਾਂ ਨਾਲ ਲੱਗਣਾ।
ਕੱਲ ਆ ਜਾਓ। ਨਹੀਂ, ਕਹੋ ਹੁਣੇ ਚੱਲੋ।
ਹੈਂ? ਨਹੀਂ ਚਲੋ ਕੋਈ ਨਹੀਂ, ਕੱਲ ਆਪਾਂ ਟਾਈਮ ਨਾਲ ਕੰਮ ਖਤਮ ਕਰਕੇ ਤੇ ਜਾਣੀ ਕਿ ਕੋਸ਼ਿਸ਼ ਕਰ ਲੈਂਦੇ ਆ।
ਕੋਸ਼ਿਸ਼ ਕਰਿਓ
ਮੈਂ ਹੁਣੇ ਪੱਠੇ ਵੱਢ ਲੈਣੇ ਆ ਕੱਲ ਜੋਗੇ, ਤੇ
ਬਸ। ਸਹੀ।
ਆਏ ਤਿਆਰੀ ਕਰ ਲੈਣੀ ਆ।
ਸਵੇਰੇ ਬਸ ਧਾਰਾਂ ਕੱਢ ਕੇ ਡੰਗਰ ਨਵਾ ਕੇ ਨੌ ਵਜੇ ਅੰਦਰ ਵਾੜ ਕੇ ਤੇ ਗਿਆਰਾਂ ਵਜੇ ਤੁਹਾਡੇ ਕੋਲ। ਠੀਕ ਹੈ ਜੀ।
ਚਲੋ ਹੁਣ ਬਲੌਗ 'ਚ ਵੀ ਬਣ ਗਿਆ, ਹੁਣ ਆਉਣਾ ਵਾ।
ਕੋਈ ਨੀ, ਇਹਨਾਂ ਨੂੰ ਚਾਰ ਦਿਨ ਪਹਿਲਾਂ ਦੱਸਾਂਗੇ।
ਹੈਂ?
ਹੁਣ ਬਲੌਗ ਬਣ ਗਿਆ, ਹੁਣ ਆਉਣਾ ਵਾ।
ਹਾਂ, ਨਹੀਂ ਨਹੀਂ, ਆਵਾਂਗੇ ਜ਼ਰੂਰ ਜ਼ਰੂਰ ਜ਼ਰੂਰ। ਕੱਲ ਆਪਾਂ ਉੱਥੇ ਆ ਕੇ ਵੀ ਸ਼ੂਟ ਕਰਾਂਗੇ।
ਹਾਂ,
ਕੱਲ ਆਪਾਂ ਜਾਣਾ ਮਾਮਾ ਮਾਮੀ ਜੀ ਘਰ, ਤੁਹਾਨੂੰ ਘਰ ਵਿਖਾਲਾਂਗੇ। ਠੀਕ ਹੈ ਜੀ। ਬਟਾਲੇ ਜਾਣਾ ਆਪਾਂ ਕੱਲ, ਤੇ ਕੱਲ ਆਪਾਂ ਗੁੰਨਾ ਨੂੰ ਵੀ ਮਿਲਾਂਗੇ ਜਾ ਕੇ। ਕੱਲ ਗੁੰਨਾ ਨੂੰ ਵੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਆਪਾਂ।
ਸਹੀ।
ਠੀਕ ਹੈ ਜੀ। ਉਹ ਸਾਡੀ ਵੀਡੀਓ ਬੜੀ ਵੇਂਦੀ ਆ।
ਤੇ ਪ੍ਰਾਹੁਣੀ ਨੂੰ ਆ ਲੈਣ ਦੋ
ਤੇ
ਤੁਸੀਂ ਵੀ ਦੋ ਫਿਰ ਕਿਤੇ ਕੋਈ ਸਮਾਨ ਲੈਣ।
ਇੱਕ ਨੂੰ।
ਪੈਕਿੰਗ ਵਗੈਰਾ ਕਰਨੀ, ਸਮਾਨ ਵਗੈਰਾ।
ਅੱਛਾ ਅੱਛਾ, ਹਾਂ ਹਾਂ, ਤਿਆਰੀ ਕਰਨੀ।
ਕਿੱਧਰ ਨੂੰ ਕਰਨੀ ਕੁੜੀ ਲੱਗਣ ਦੀ।
ਬਾਕੀ ਭਾਬੀ ਜੀ ਇੱਕ ਪ੍ਰੋਮਿਸ ਕਰੋ, ਜਦੋਂ ਅਮਨ ਬਾਹਰ ਜਾਏਗਾ ਫਿਰ ਤੁਸੀਂ ਸਾਡੇ ਕੋਲ ਤਾਂ ਆਉਣਾ।
ਹੋਰ ਸਾਡਾ ਵੀ ਦਿਲ ਲੱਗਾ ਰਹਿੰਦਾ, ਨਹੀਂ ਤੇ ਮਾਸੀ ਛੱਡ ਕੇ ਹੋਰ ਕੀ
ਭਾਵੇਂ ਇੱਕ ਘੰਟੇ ਲਈ ਆਓ, ਦੋ ਘੰਟੇ ਲਈ ਆਓ,
ਚੱਲ ਆ ਜੂ।
ਘਰੇ ਹੀ।
ਭਾਵੇਂ ਮਹੀਨੇ 'ਚ ਇੱਕ ਵਾਰੀ ਆਇਆ ਕਰੋ, ਭਾਵੇਂ ਪੰਦਰਾਂ ਦਿਨਾਂ ਬਾਅਦ ਆਇਆ ਕਰੋ, ਇੱਕ ਗੇੜਾ ਮਾਰ ਜਾਇਆ ਕਰੋ ਸਾਡੇ ਕੋਲ ਆ ਕੇ।
ਕੋਈ ਨੀ, ਅਸੀਂ ਵੀ ਮਿਲ ਲਵਾਂ ਕਰਾਂਗੇ।
ਠੀਕ ਹੈ। ਮੂੰਹ ਨਹੀਂ ਲਾਉਣਾ, ਠੀਕ ਠੀਕ ਨਹੀਂ ਕਰਨਾ।
ਖਾਣਾ ਪੈਣਾ ਨਾ ਹੁਣ।
ਕੋਈ ਗੱਲ ਨਹੀਂ, ਬਾਕੀ ਚਲੋ ਜਿੱਥੇ ਸਾਡੀ ਲੋੜ ਪਵੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ ਨਾ। ਅਗਰ ਕਈ ਵਾਰੀ ਬੜੀ ਹੁੰਦੀ ਆ ਜੇ ਇੱਕ ਦੂਜੇ ਨੂੰ ਕਈ ਵਾਰ ਬਈ ਬੰਦਾ ਫੋਨ ਫਾਨ ਕਰੀਏ ਤਾਂ ਬੰਦੇ ਨੂੰ ਪਤਾ ਲੱਗਦਾ
Thank you.
ਬਿਲਕੁਲ, ਨਹੀਂ ਨਹੀਂ, ਹੌਸਲਾ ਹੀ ਬੜਾ।
ਰਹਿੰਦਾ। ਹਾਂ ਠੀਕ ਹੈ, ਜਿੱਥੇ ਲੋੜ ਪਵੇ ਸਾਨੂੰ ਫੋਨ ਕਰ ਦੇਣਾ, ਅਸੀਂ ਆਵਾਂਗੇ ਜ਼ਰੂਰ। ਠੀਕ ਆ, ਠੀਕ ਹੈ ਜੀ ਨਾ।
ਠੀਕ, thank you.
ਤੇ ਬਾਕੀ ਸਾਡਾ ਵੀਰ, ਇਹ ਵੀਰ ਨੂੰ ਕੰਗ੍ਰੈਚੁਲੇਸ਼ਨ ਹੈ ਕਿ ਵੀਰ ਸਾਡਾ ਪਾਉਣ ਲੱਗਾ ਗੱਡੀ ਬਾਹਰ।
ਸਹੀ ਗੱਲ।
ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਰੱਬ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਹੋਰ ਵਧਾਈਆਂ ਹੋਣ, ਬਹੁਤੀਆਂ ਬਹੁਤੀਆਂ
Thank you ਤੁਹਾਨੂੰ ਸਰ।
ਠੀਕ ਹੈ, ਤੇ
ਸਾਰੇ ਪਰਿਵਾਰ।
ਵੀ ਕੁੜੀ ਦਾ ਹੱਥ ਲੱਗਣਾ ਵਾ, ਨਾਲੇ ਗੱਡੀ ਚਾਹੀਦੀ।
ਹੈਂ ਬਿਲਕੁਲ, ਹਾਂਜੀ ਹਾਂਜੀ ਸਹੀ ਗੱਲ।
ਆ ਫੁੱਲ ਜਿਹੜਾ ਇਹ ਬੜਾ ਕਰਮਾਂ ਵਾਲਾ ਇਹਨੇ ਮੈਂ ਲਾਏ।
ਇਹ ਇਹ ਫੁੱਲ ਅਮਨ ਤੂੰ ਆਪਣੀ ਗੱਡੀ ਦੇ ਡੈਸ਼ਬੋਰਡ ਤੇ ਰੱਖਣਾ ਹੀ।
ਮੈਂ
ਫਿਰ ਮੈਂ ਲੈ
ਠੀਕ ਆ,
ਗੇਟ ਤੇ ਆਇਆ ਸੀ
ਮੈਂ ਲੈ ਜਾਣਾ ਫੋਨ।
ਇਹ ਇਹ ਫੁੱਲ ਤੋਂ ਗੱਡੀ ਦੇ ਡੈਸ਼ਬੋਰਡ ਤੇ
ਰੱਖੇ ਸੀ। ਇਹ ਬੜੀ ਦੇ ਅੱਗੇ ਰੱਖੇ ਸੀ।
ਸੱਚੀ ਲੈ ਲੈ ਜਾਣਾ।
ਰੱਖਣਾ, ਸਮਝ ਲੈ। ਹਾਂ, ਕਿਉਂਕਿ ਇਹ ਫੁੱਲ,
ਇੱਕ ਚੀਜ਼, ਨਹੀਂ ਨਹੀਂ, ਇੱਕ ਚੀਜ਼ ਇਹਦੀ ਹੋਰ ਦਿਖਾਓ ਕਿ ਫੁੱਲ ਜਿਹੜਾ ਇਹਦੇ ਚ ਮਿੱਟੀ ਆ, ਠੀਕ ਹੈ,
ਲੈ ਜਾਓ, ਲੈ ਜਾਓ। ਇਹ ਮਾਸੀ ਨੇ
ਨੈਚੁਰਲ ਜਿਹਾ ਲੱਗਦਾ।
ਹਾਂ
ਮਿੱਟੀ ਹੈ, ਮਿੱਟੀ ਦੇ ਵਿੱਚ ਆ ਝਾੜੂ ਦੀਆਂ ਤੀਲਾਂ ਨੇ, ਝਾੜੂ
ਸਾਰਾ ਕੁਝ ਭਰਿਆ। ਪਲਾਸਟਿਕ ਉੱਗੀ ਆ।
ਜਾਣੀ ਕਿ ਇਹ ਤਾਂ ਭਾਬੀ ਜੀ ਤੁਹਾਨੂੰ ਤਾਂ ਦਿੱਤਾ ਗਿਆ ਜਿੱਦਾਂ ਪਿਆਰ ਨੂੰ ਜੰਗ ਨਾ ਲੱਗੇ, ਨਾ ਬੂਟੇ ਨੂੰ ਜੰਗ ਲੱਗੇ।
ਦੇ ਤੀਲਾਂ ਨੇ ਤੇ ਪਲਾਸਟਿਕ ਦੇ ਪੱਤੇ ਆ।
ਇਹ ਪਤਾ ਕਿਉਂ ਆ? ਇਹਨੂੰ ਸਪੋਰਟ ਦਿੱਤੀ ਗਈ ਹੈ, ਬੂਟਾ ਕੱਲ ਨੂੰ ਵੱਡਾ ਹੋ ਗਿਆ ਤੇ ਫਿਰ ਡਿੱਗਣਾ।
ਠੀਕ, ਹਾਂ ਹਾਂ ਠੀਕ ਹੈ।
ਇਹ ਤਾਂ ਮਿੱਟੀ ਪਾਈ, ਪਾਣੀ ਨੀ ਪਾਈਦਾ, ਕੁਛ ਨੀ ਵੱਡੇ ਹੋਣ।
ਇਹ ਫੁੱਲ ਦਿੱਤਾ ਪਰਮਾਨੈਂਟ, ਕਿਉਂਕਿ ਇਹ ਅਮਨ ਡੈਸ਼ਬੋਰਡ ਤੇ ਰੱਖੇਗਾ, ਫਿਰ ਅਮਨ ਇਹ ਫੁੱਲ ਵਾਲ ਵੇਖ ਕੇ ਸਮਝ ਲਓ ਤੁਹਾਨੂੰ ਵੇਖ ਲਿਆ, ਇਹਨੂੰ ਵੇਖ ਲਿਆ, ਇੱਕ ਬਰਾਬਰ ਆ।
ਬਸ ਬਸ, ਸਹੀ ਗੱਲ ਆ।
ਠੀਕ ਹੈ ਕਿ ਨਹੀਂ ਗੱਲ?
ਤੇ ਕੱਪ ਵੀ ਵੇਰਕਾ ਦਾ।
ਹਾਂ, ਵੇਰਕਾ ਦਾ,
ਹੋਰ ਵੀ ਦੋ ਨੇ, ਇੱਕ ਹੋਰ ਆ।
ਨਾ
ਕਿਉਂਕਿ ਪੰਜਾਬ ਦਾ ਵੇਰਕਾ ਮਸ਼ਹੂਰ ਡੇਅਰੀ ਹੈ, ਦਹੀਂ ਵੇਰਕਾ।
ਵੇਰਕਾ ਦਹੀਂ।
ਵੇਰਕਾ।
ਆਹ ਵੇਖੋ ਇਧਰ ਸਾਡਾ ਮਨਕੀਤ ਮੂੰਗਰੇ ਤੋੜਨ ਡਿਆ, ਇਹਨੇ ਪਾਉਣਾ, ਇਹਨੇ ਬਣਾਉਣੀ ਚਟਨੀ।
ਇਹ ਉਦੋਂ ਅਸੀਂ ਗਾਈਆਂ ਨਹੀਂ ਲਈਆਂ ਜਦੋਂ ਦੇ ਆ ਵੇਰਕੇ ਵੇਰਕੇ ਦੇ ਵਿੱਚ ਪਾਏ ਫੁੱਲ।
ਹਾਂ,
ਤੇ ਉਧਰ ਖੁਸ਼ੀ
ਸਾਨੂੰ ਦੇਣੇ ਆ।
ਤਾਈ ਹੁਣਾਂ ਨੂੰ।
ਉਹ ਕਹਿੰਦਾ ਸਾਨੂੰ ਦੇਣੇ।
ਖੁਸ਼ੀ ਭਾਂਗੀ ਤੋੜੀ ਜਾਣ ਡਈ ਆ। ਹੈ ਖੁਸ਼ੀ,
ਭੰਗ ਸੌਂਕ ਕੇ ਨਾ ਤੇ ਨਸ਼ੇ ਨਾ ਜੀ।
ਹੈ ਖੁਸ਼ੀ।
ਅਮਨ ਚੱਲੋ।
ਹਾਂ, ਉਹ ਵੀ ਲਿਆਈ ਕੁਛ ਦੇਣ ਲਈ, ਭਾਵੇਂ ਪੀਲੂ
ਬਾਕੀ
ਮਟਰ ਮਟਰ।
ਲਿਆਈ।
ਓ ਮਟਰ ਨਹੀਂ ਪਤਾ, ਇਹ ਨਹੀਂ ਮਟਰ, ਇਹ ਤੇ ਪੀਲ ਕਾਣੇ ਕਾਲੀਆਂ ਹੋਣ ਫਿਰ ਖਾਈਦੇ ਆ।
ਚੱਲ
ਚਲੋ ਜੀ, ਇਸੇ
ਕਣਕਾਂ ਦੇ ਨਾਲ ਨਾਲ
ਬਦਾਮ ਵੇਖੋ ਕਿੰਨੇ ਲੱਗੇ ਬੂਟੇ ਨੂੰ।
ਬਹਾਨੇ ਅੱਜ ਸਾਡਾ ਵਲੋਗ ਬਣ ਗਿਆ।
ਬਦਾਮ ਵਾਕਈ ਸਹੀ ਹੈ।
ਹਾਂ ਵੇ।
ਹਾਂ
ਅਸੀਂ ਜਾਂਦੇ ਆ ਕੇ ਉਹ ਸਾਡੇ ਕੋਲ ਹੀ ਜਾਣਾ ਕਿਉਂ ਹੈ।
ਹਾਂ, ਤੁਸੀਂ ਆਇਓ।
ਚਲੋ ਠੀਕ ਆ ਗਾਇਸ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਫੇਰ ਤੁਹਾਨੂੰ ਕੋਈ ਨਵੇਂ ਵਲੋਗ 'ਚ ਮਿਲਾਂਗੇ।
ਹੂੰ, ਖੁਸ਼ੀ ਦੇ ਸਟਾਈਲ ਬੜੇ ਹੁੰਦੇ ਆ ਨਾ, ਮੈਂ ਵੇਖਣਾ
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਇੱਕ ਇੱਧਰੋਂ, ਇੱਕ ਇੱਧਰੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ।